ਆਪਾਂ ਟੈਂਸ ਸਟਾਰਟ ਕਰਨੀ, ਉਹਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਆਪਾਂ ਸਿੱਖਣਾ ਹੈ ਯੂਜ਼ ਆਫ ਪ੍ਰੈਜ਼ੈਂਟ ਇੰਡੈਫੀਨਿਟ ਜਾਂ ਫਿਰ ਸਿੰਪਲ ਟੈਂਸ, ਉਹਦੇ ਵਿੱਚ ਐਸ ਵਰਬ ਦੀ ਫਸਟ ਫਾਰਮ ਦੇ ਨਾਲ S ਔਰ ES ਲੱਗਦੀ ਹੈ। ਤੇ ਮੋਸਟ ਆਫ ਜਿਹੜੇ ਲੋਕ ਆ ਕਨਫਿਊਜ਼ਡ ਹੁੰਦੇ ਆ, ਐਸ ਨੂੰ ਆਪਾਂ ਕਿਦੋਂ ਲਗਾਉਣਾ, ਠੀਕ ਹੈ, ਨਾਊਨ ਜਾਂ ਵਰਬ ਦੇ ਨਾਲ, ਤੇ ES ਨੂੰ ਕਿਦੋਂ ਯੂਜ਼ ਕਰਨਾ। First of all, S for most of the singular ਜਿਹੜੇ ਆ, ਉਹਦੇ ਨਾਲ ਆਪਾਂ ਐਸ ਯੂਜ਼ ਕਰਨਾ। ਜਿੱਦਾਂ ਕਿ ਕੈਟ ਹੋ ਗਿਆ, ਉਹਦੇ ਨਾਲ ਆਪਾਂ ਐਸ ਲਾਤੀ, ਕੈਟਸ। ਕਾਰ ਹੋ ਗਿਆ, ਉਹਦੇ ਨਾਲ ਆਪਾਂ ਲਾਤੀ ਕਾਰਸ। ਬੁੱਕ, ਬੁੱਕਸ। ਐਦੀ ਵਰਬ, ਜਿਹੜੀਆਂ ਮੋਸਟ ਆਫ ਸਾਡੀਆਂ ਜਿਹੜੀਆਂ ਵਰਬ ਆ, ਉਹਦੇ ਨਾਲ ਜਿਹੜੀ ਆ ਐਸ ਲੱਗਣੀ, ਕੁੱਕ, ਕੁੱਕਸ, ਸਿੰਗ, ਸਿੰਗਸ। ਇਹਦੀ ES ਆਪਾਂ ਕਿਦੋਂ ਯੂਜ਼ ਕਰਨੀ? ਮੋਸਟ ਆਫ ਨਾਊਨ ਤੇ ਵਰਬ ਜਦੋਂ, ਹਨਾ, ਜਿਹੜੀਆਂ ਕਿ ਨਾਊਨਸ ਤੇ ਵਰਬ ਜਦੋਂ ਕਿ ਖਤਮ ਹੁੰਦੇ CH, SH, S ਜਾਂ ਫਿਰ X ਜਾਂ ਫਿਰ O ਦੇ ਨਾਲ, ਠੀਕ ਆ। ਫੋਰ ਐਗਜ਼ਾਮਪਲ ਵਾਸ਼, SH ਨਾਲ ਖਤਮ ਹੁੰਦੀ, ES ਲੱਗ ਜਾਣੀ, ਵਾਸ਼ਸ। ਐਦੀ ਗੋਜ਼, ਗੋਜ਼ ਬਣ ਗਿਆ। ਬੱਸ, ਬੱਸਸ, ਫਿਕਸ, ਫਿਕਸਸ, ਨਾ। ਐਦੀ ਕਿਸ, ਕਿਸਸ। ਸਲੀਪ, ਦੇਖੋ ਸਲੀਪ ਜਿਹੜੀ ਆ ਪੀ ਆ, ਪੀ ਨਾਲ ਖਤਮ ਹੋਈ, ਇਹਦੇ ਵਿੱਚ ਪੀ ਹੈ ਨਹੀਂ ਕਿਤੇ ਵੀ, then S ਲੱਗ ਗਈ, ਠੀਕ ਆ। ਇਹਦੀ ਪੋਟੈਟੋਜ਼, ਓ ਨਾਲ ਖਤਮ ਹੋਇਆ, ਪੋਟੈਟੋਜ਼। ਤੇ ਜਦੋਂ ਜਿਹੜੀ ਵਰਬ ਹੁੰਦੀ ਸਾਡੀ ਖਤਮ ਹੋਵੇ ਵਾਈ ਦੇ ਨਾਲ, ਠੀਕ ਆ, ਉਦੋਂ ਆਪਾਂ ਸਿੰਪਲੀ ਉਹਦੇ ਨਾਲ ਲਾ ਦੇਣਾ IES। ਜਿਹੜੀ ਸਾਡੀ ਵਾਈ ਆ, ਹਨਾ, ਉਹ ਆਈ ਵਿੱਚ ਕਨਵਰਟ ਹੋ ਜਾਣੀ ਹੈ ਤੇ ਨਾਲ ES ਲੱਗ ਜਾਣਾ। ਤਾਂ ਸਟੱਡੀ, ਸਟੱਡੀਜ਼। ਸਮ ਇਰੈਗੂਲਰ ਵਰਡਸ ਹੁੰਦੇ ਆ ਜਿਨ੍ਹਾਂ ਨੂੰ ਪਲੂਰਲ ਫਾਰਮ ਵਿੱਚ ਚੇਂਜ ਕਰਨ ਲਈ ਆਪਾਂ ਨਾ ਉਹਦੇ ਵਿੱਚ ਐਸ ਔਰ ES ਦੀ ਵਰਤੋਂ ਨਹੀਂ ਕਰਦੇ, ਠੀਕ ਆ। ਜਿੱਦਾਂ ਕਿ ਮੈਨ ਹੋ ਗਿਆ, men, child, children, go, goes, do, does। Go ਤੇ ਗੋ ਡੂ ਜਿਹੜੀਆਂ ਓ ਦੇ ਨਾਲ ਖਤਮ ਹੁੰਦੇ, ਉਸ ਨਾਲ ES ਲੱਗ ਗਿਆ, ਠੀਕ ਆ। ਐਦੀ ਆਕਸ, ਆਕਸਨ, ਫੁੱਟ ਦਾ ਫੀਟ ਬਣ ਜਾਣਾ, woman, women, person, people, tooth, teeth, mouse, mice, sheep, sheep। ਐਦੀ leaf, leaves, fish, fish, hair, hair। ਤੇ ਅੱਗੇ ਵਧਣ ਤੋਂ ਪਹਿਲਾਂ ਮੈਂ ਪਲੀਜ਼ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਤੁਸੀਂ ਇਸੇ ਤਰ੍ਹਾਂ ਮੇਰੀ ਵੀਡੀਓਜ਼ ਦੇਖਦੇ ਰਹੋ ਤੇ ਕੁਛ ਨਾ ਕੁਛ ਨਵਾਂ ਜ਼ਰੂਰ ਸਿੱਖਦੇ ਰਹੋ। ਤੇ ਇਸ ਤੋਂ ਬਾਅਦ ਜਿਹੜੇ ਵਰਡਸ ਵੋਵਲਸ ਨਾਲ ਖਤਮ ਹੁੰਦੇ ਆ ਤੇ ਫੋਲੋ ਹੁੰਦੇ ਵਾਈ ਦੇ ਨਾਲ, ਠੀਕ ਆ, ਜਿੱਦਾਂ ਕਿ ਏ ਆ ਗਿਆ, Y, pace, pray, prays, buy, buys, ਇਹਨਾਂ ਨਾਲ ਆਪਾਂ ਐਸ ਯੂਜ਼ ਕਰ ਲੈਣੀ। Betray, betrays, convey, conveys, die, dies। ਮੇਰੀ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿਸ ਵਿੱਚ ਆਪਾਂ ਸਿੱਖਾਂਗੇ ਅਬਾਊਟ ਪ੍ਰੈਜ਼ੈਂਟ ਇੰਡੈਫੀਨਿਟ ਔਰ ਪ੍ਰੈਜ਼ੈਂਟ ਸਿੰਪਲ ਟੈਂਸ। ਤੇ ਮੈਂ ਇੱਥੇ ਇਸ ਵੀਡੀਓ ਨੂੰ ਖਤਮ ਕਰਦੀ ਹਾਂ। Thank you, bye bye.